ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਓ, ਜਿਹੜੀ ਅੱਜ ਦੀ ਵੀਡੀਓ, ਅੱਜ ਤੁਹਾਡੇ ਵਾਸਤੇ ਦੋ ਜਰਸੀ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਹਦੇ ਵਿੱਚ ਇੱਕ ਤੁਹਾਨੂੰ ਮਿਲੂਗੀ ਜਿਵੇਂ ਇਹਦੀ ਪਿੱਛੇ ਬੈਠ ਖੜੀ ਜਰਸੀ ਨਾਲ ਦੀ ਤੋਕੜ-ਗੱਭਣ, ਚੈੱਕ ਪਾਸ ਹੈ ਤੇ ਦੁੱਧ ਵੀ ਵਧੀਆ ਦਿੰਦੀ ਹੈ, 9-10 ਕਿਲੋ ਦੁੱਧ ਹੈਗਾ ਤੇ ਗੱਭਣ ਚੈੱਕ ਪਾਸ ਹੈ। ਤੇ ਇੱਕ ਉਹਦੇ ਨਾਲ ਆਹ ਦੋ ਜਿਹੜੀ ਇੱਕ ਨੰਬਰ ਜਰਸੀ ਖੜੀ ਹੈ, ਇਹ ਵੱਛੀ ਤਕਰੀਬਨ ਸੂਣ ਦੀ ਬਿਲਕੁਲ ਤਿਆਰੀਆਂ ਤੇ ਹੈਗੀ, ਜਿਹੜੀ ਹਫ਼ਤੇ 10 ਦਿਨ ਦੀ ਕੱਚੀ ਮੰਨ ਸਕਦੇ ਆਪਾਂ। ਬਾਕੀ ਥਾਂ ਤੁਹਾਨੂੰ ਵੈੜ ਦਾ ਦੇਖ ਸਕਦੇ, ਬਹੁਤ ਸੋਹਣਾ ਲੱਗਿਆ ਵਾ। ਬਾਕੀ ਵੱਛੀ ਦੀ ਬਰੀਡ ਬਰੂਡ ਪ੍ਰਿੰਟ ਜੋ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ। ਬਾਕੀ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਪਾਂ ਵੀ ਕੀ ਡਿਟੇਲ ਆ ਗਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ ਬਾਈ।
ਠੀਕ ਹੈ ਜੀ। ਨਾਮ ਤੇ ਪਿੰਡ ਬੋਲੀ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ।
ਤਹਿਸੀਲ ਤਪਾ, ਤਪੇ ਤੋਂ ਭਦੌੜ ਰੋਡ ਤੇ ਪਿੰਡ ਜੈਮਲ ਸਿੰਘ ਆ ਗਿਆ ਨਾ।
ਹਾਂਜੀ ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ
98768 32034।
98768 32034 ਬਾਈ ਦਾ ਮੋਬਾਈਲ ਨੰਬਰ ਆ। ਜਿਹੜੀ ਬਾਈ ਪਹਿਲੇ ਨੰਬਰ ਤੇ ਬੈੜ ਆ ਗਈ ਨਾ, ਜਰਸੀ ਨਸਲ ਚ ਆ ਗਈ ਨਾ ਇਹ, ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂਜੀ, ਜਰਸੀ। ਇਹ ਪਹਿਲਾ ਸੂਆ ਸੂੰਦੀ ਆ ਬਾਈ।
ਪਹਿਲਾ ਸੂਆ ਸੂੰਦੀ ਆ ਤੇ ਸੂਣ ਦੇ ਕਿੰਨੇ ਦਿਨ ਬਾਕੀ ਪੈ ਗਏ?
ਸੂਣ ਦੇ 16 ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
ਸੋ ਅੱਜ ਆਪਾਂ 12 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, 16 ਨੂੰ ਦਿਨ ਪੂਰੇ, ਜਾਣੀ 4-5 ਦਿਨ ਉਹੀ ਪਏ ਨੇਗੇ, ਇੱਕ ਦਿਨ ਉੱਤੇ ਲੈ ਜੂ ਨਾ।
ਹਾਂ, 12 ਤਰੀਕ। ਹਾਂਜੀ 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 ਹਾਂਜੀ।
ਤੇ ਗੱਭਣ ਪਤਾ ਕਿਹੜੇ ਬੱਚੇ
ਗੱਬਣ ਸਲੈਡੀ ਤੋਂ ਇਹ
ਸਲੈਡੀ ਦੇ ਨਾਰਮਲ ਜਾਂ ਸੈਕਸਡ ਹੈ?
ਸੈਕਸਡ ਆ।
ਸੈਕਸਡ ਸਲੈਡੀ ਬੁੱਲ ਹੈਗਾ ਜਰਸੀ ਦਾ, ਉਹ ਤੋਂ ਸੈਕਸਡ ਸੀਮਨ ਤੋਂ ਗੱਭਣ ਹੈ
ਹਾਂ, ਗਾਰੰਟੀ ਹੋਊ ਇਹਦੀ ਆਪਣੀ ਵੱਛੀ ਦੀ।
ਵੀ, ਸੈਕਸਡ ਸੀਮਨ ਤੋਂ ਗੱਭਣ ਦੀ।
ਹਾਂ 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 ਹਾਂ।
ਠੀਕ ਆ। ਤੇ ਦੁੱਧ ਕਿੰਨਾ ਕੁ ਲਗਭਗ ਜੇ ਐਸਟੀਮੇਟ ਆਪਾਂ ਗੱਲ ਕਰੀਏ ਤਾਂ
15 ਕਿਲੋ ਦੁੱਧ ਦੇਣਾ ਚਾਹੀਦਾ ਗਾ ਬਾਈ,
15-16 ਤਾਂ ਨਾਰਮਲ ਦੇ ਦੋ ਨਾ ਬੱਚੀ।
ਨਾਰਮਲੀ ਦੇਣਾ ਚਾਹੀਦਾ ਗਾ।
ਹਾਂ, ਤੇ ਥਣ ਤੁਹਾਨੂੰ ਵੱਛੀ ਦਾ ਬਹੁਤ ਸੋਹਣਾ ਲੱਗਿਆ ਨਾ ਵੀਰੇ।
ਹਾਂ ਬਾਈ,
ਇੱਥੋਂ ਥਣ ਤੁਹਾਨੂੰ ਦਿਖਾ ਦੇ, ਦੇਖੀ ਥਣ ਪੂਰਾ ਐਨ ਨਿਖੜਾ ਮੁੱਠੀ ਵਾਲਾ, ਚਾਰ ਥਣ ਹੈ, ਪੰਜਵੀਂ ਛੇਵੀਂ ਫੋੜ ਛਾਣੀ, ਪੂਰੇ ਸੋਹਣੇ ਥਣ ਹੈ। ਮਾੜਾ ਜਿਹਾ ਦੇਖੀ ਤੋਰ ਕੇ ਜੇ ਇੱਥੇ ਨੇੜੇ ਨੇੜੇ ਜੇ, ਹਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਥਾਂ ਥੋੜੀ ਜਗ੍ਹਾ ਦੀ ਤੰਗੀ ਹੈਗੀ ਤੇ ਬਸ ਤੋਰ ਕੇ ਦਿਖਾਉਣ ਦਾ ਮਕਸਦ ਤੁਹਾਨੂੰ ਵੀ ਪੈਰ ਪੂਜ ਲੰਗ ਲੁੰਗ ਇਦਾਂ ਹੀ ਹੁੰਦਾ, ਹੋਰ ਤਾਂ ਕੀ ਚੱਕਰ ਹੁੰਦਾ ਨਾ।
ਹਾਂ ਬਾਈ।
ਲਓ ਦੇਖੋ ਜੀ, ਨਾਰਮਲ ਚਾਲ ਆ ਬੈਠ ਦੀ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਇੱਥੋਂ ਨਿਗਾਹ ਮਾਰੋ ਜੀ। ਹਾਈਟ ਜਿੰਨੀ ਕੁ ਜਰਸਾਂ ਦੀ ਹੁੰਦੀ ਹੈ ਨਾ, ਓਨੀ ਕੁ ਹਾਈਟ ਹੈਗੀ, ਓਨੀ ਕੁ ਹਾਈਟ ਹੈਗੀ। ਇੱਥੋਂ ਤੁਹਾਨੂੰ ਪਿੱਛੋਂ ਥਾਂ ਦਿਖਾ ਦੇਣਾਗਾ, ਪਿੱਛੋਂ ਥਾਂ ਚੈੱਕ ਕਰ ਲਓ ਜੀ, ਬਹੁਤ ਸੋਹਣੇ ਥਣ ਲੱਗੇ ਪਏ ਹੈਗੇ। ਤੇ ਇਵੇਂ ਜਿਵੇਂ ਤੁਹਾਨੂੰ ਇਧਰੋਂ ਬਹਿਣੀ ਸਾਈਡ ਤੋਂ ਥਣ ਦਿਖਾ ਦੇਣਾ, ਦੇਖੋ ਜੀ ਚਾਰ ਥਣ ਪੂਰੇ ਪਿਆਜੀ ਰੰਗ ਦੇ ਵਿੱਚ ਨੇਗੇ। ਤੇ ਇਹਦਾ ਫਿਰ ਵੀਰੇ ਮੁੱਲ ਕਿੰਨਾ ਕਰਾਂਗੇ ਲਗਭਗ ਐਸਟੀਮੇਟ ਆਪਾਂ?
ਬਾਈ ਜਮਾ ਲੈਣ ਦੇਣ 62,000 ਰੁਪਇਆ, ਇਹਦੇ ਵਿੱਚੋਂ ਛੋੜ ਕਰਾਂਗੇ ਆਪਾਂ 1000 ਰੁਪਇਆ।
62,000 ਰੁਪਇਆ ਬਿਲਕੁਲ ਜਾਇਜ਼।
ਹਾਂ
ਇੱਕ ਤਾਂ ਗੱਲ ਇਹ ਵੀ ਜਿਹੜਾ ਰੇਟ ਵੀਡੀਓ ਵਿੱਚ ਕਰਤਾ ਬਾਈ ਨੇ, ਦੂਜੀ ਗੱਲ ਰੇਟ ਬਿਲਕੁਲ ਜਾਇਜ਼ ਦਾ ਕਰਿਆ ਨਾ, ਕੋਈ 70 75 ਨਹੀਂ 62 ਕਰਿਆ, ਇਹ ਚ ਥੋੜਾ ਬਹੁਤਾ ਜਣੀ ਮਾਨਤਾਨ ਹੋ ਜਾਊਗਾ ਤੇ ਜ਼ਿਆਦਾ ਨਹੀਂ ਹੋਣਾ।
ਹਾਂ ਬਾਈ, ਹਾਂ, ਬਸ ਛੋੜ ਕਰ ਦਾਂਗੇ ਆਪਾਂ 1000 ਰੁਪਇਆ ਬਸ।
ਠੀਕ ਹੈ, ਫਿਕਸ ਵਾਲਾ ਕੰਮ ਜੀ ਹੈ।
ਹਾਂ, ਜਮਾ ਫਿਕਸ ਆ ਬਾਈ।
ਠੀਕ ਹੈ। ਤੇ ਅੱਗੇ ਆ ਗਈ ਜਿਵੇਂ 2 ਨੰਬਰ ਤੇ ਬੈੜ ਆ ਜਿਹੜੀ ਆਪਣੀ, ਇਹ ਚੈੱਕ ਪਾਸ ਆ ਗੱਭਣ, ਕਿੰਨੇ ਟਾਈਮ ਦੀ ਗੱਭਣ?
ਹਾਂ ਬਾਈ, ਚੈੱਕ ਪਾਸ ਆ ਬਾਈ ਇਹ। 4 ਮਹੀਨੇ ਤੋਂ ਟੱਪ ਗਈ ਬਾਈ।
4 ਮਹੀਨੇ ਤੋਂ ਉੱਪਰ ਲਾਂਗੇ, 5-4 ਦਿਨ।
ਹਾਂ ਬਾਈ।
ਦੁੱਧ ਇਸ ਟਾਈਮ ਕਿੰਨਾ?
ਦੁੱਧ ਇਸ ਟਾਈਮ ਹੈਗਾ 9-10 ਕਿਲੋ।
9-10 ਕਿਲੋ ਦੋਨਾਂ ਟਾਈਮਾਂ ਦਾ।
ਹਾਂ
ਤੇ 12:06 ਤੇ ਵੀਡੀਓ ਬਣਾ ਰਹੇ ਹਾਂ, ਜਾਣੀ ਚਵਾਈ ਦੇ 6 ਘੰਟੇ ਬਾਕੀ ਪੈ ਗਏ।
ਹਾਂ ਬਾਈ, ਹਾਂ
ਤੇ 9-10 ਕਿਲੋ ਚਵਾ ਦੋ, ਕੋਈ ਦਿੱਕਤ ਨਹੀਂ।
ਹਾਂ ਹਾਂ ਬਾਈ, ਜਮਾ ਚੋ ਕੇ ਲੈ ਜਾਵੇ ਅਗਲਾ।
ਠੀਕ ਹੈ, ਲਓ ਫੇਸ ਕੁਆਲਿਟੀ ਚੈੱਕ ਕਰ ਲਓ ਜੀ ਤੇ ਤੋਰ ਕੇ ਦਿਖਾ ਦਿਓ ਜੀ ਇਹਨੂੰ ਕੱਢ ਕੇ, ਫਿਰ ਆਪਾਂ ਤੁਹਾਨੂੰ ਨੇੜੇ ਹੋ ਕੇ ਥਾਂ ਤੁਹਾਨੂੰ ਦਿਖਾ ਦਿਆਂਗੇ। ਤੇ ਫਿਲਹਾਲ ਤੁਹਾਨੂੰ ਬੈਠ ਤੋਰ ਕੇ ਦਿਖਾਉਣਗੇ। ਦੋਨਾਂ ਬੈੜਾਂ ਤਕਰੀਬਨ ਹਾਈਟ ਬਰਾਬਰ ਜੀ ਹੋਊਗੀ। ਇੱਕ ਨੰਬਰ ਵਾਲੀ ਬੈੜ ਦੀ ਹਾਈਟ ਥੋੜੀ ਜ਼ਿਆਦਾ ਹੈਗੀ, 2 ਨੰਬਰ ਦੀ ਥੋੜੀ ਨਾਰਮਲ ਘੱਟ ਉਹਦੇ ਨਾਲੋਂ। ਲਓ ਦੇਖੋ ਜੀ, ਆ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਬਾਕੀ ਥਾਂ ਤੁਹਾਨੂੰ ਦੇਖ ਲਓ। ਤੇ ਹਜੇ ਤਕਰੀਬਨ ਚਵਾਈ ਦੇ 6 ਘੰਟੇ ਬਾਕੀ ਪੈ ਗਏ। ਚੋਈ ਨੂੰ ਸਿਰਫ 4 ਘੰਟੇ ਉਸ ਨਾ ਥਾਂ ਲਈ ਜੱਜਮੈਂਟ ਕਰ ਲਿਓ ਵੀ ਜਿਹੜਾ ਸ਼ਾਮ ਤੱਕ ਇਹਨੇ ਅਡਰ ਦੀ ਕੁਆਲਿਟੀ ਕਿਵੇਂ ਕਰਨੀ। ਇੱਥੇ ਥਾਂ ਦੇ ਚਾਰ ਥਾਣੇ ਇਹਦੇ ਬੈਠ ਦੇ, ਪੰਜਵੀਂ ਛੇਵੀਂ ਫੋਰ ਇਹਦੇ ਵੀ ਹੈ ਨਹੀਂ ਕੋਈ ਨਾ। ਤੇ ਆ ਕਰੀ ਮੂੰਹ ਇੱਧਰ ਮਾੜਾ ਦੇਖਾਂ। ਆ ਦੇਖੋ ਇਧਰੋਂ ਫੇਸ ਕੁਆਲਿਟੀ ਬੱਚੀ ਦੇ, ਤੋਕੜ-ਗੱਭਣ ਚੈੱਕ ਪਾਸ ਦੀ, ਬੱਚਾ ਹੈ ਨਹੀਂ ਨਾ?
ਨਾ, ਬੱਚਾ ਹੈ ਨਹੀਂ ਬਈ।
ਠੀਕ ਆ। ਤੇ ਇਹ ਜਿਹੜੀ ਹੈਗੀ ਬੱਚੀ ਪਹਿਲੇ ਨੰਬਰ ਤੇ ਇਹਦੀ ਪਲੂਣ ਸੂਣ ਵਾਲੀ ਇਹ ਵਹਿੜ ਹੈ। ਦੋਨਾਂ ਵਹਿੜਾਂ ਤੁਹਾਨੂੰ ਜਿਹੜੀ ਪਸੰਦ ਆਊ ਜਰਸੀ, ਇੱਥੇ ਆ ਕੇ ਪਿੰਡ ਜਮਲ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਨੇੜੇ ਢਿੱਲਵਾਂ, ਮੌੜ ਨਾਭਾ, ਦਰਾਜ, ਰਾਈਆ, ਇਹ ਨੇੜੇ ਪਿੰਡ ਆ ਗਏ, ਵੱਡੇ ਪਿੰਡ ਆ ਗਏ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਉਹਦਾ ਚ ਵੀਰੇ ਜਰਸੀ ਦਾ ਮੁੱਲ ਕਰ ਰਿਹਾ ਨਾ ਆਪਣਾ?
ਹਾਂ।
ਉਹਦਾ ਕਿੰਨਾ?
ਉਹਦਾ 50,000 ਬਈ।
ਉਹਦਾ 50,000।
ਹਾਂਜੀ।
ਠੀਕ ਹੈ ਜੀ, ਧੰਨਵਾਦ।